ਉਹ ਬੀਬੀ ਵਿਦੇਸ਼ ਮੰਤਰੀ ਵੀ ਰਹੀ ਤੇ ਅੱਜ ਜਦੋਂ ਉਹ ਭਾਜਪਾ ਚਲੀ ਗਈ, ਤੁਹਾਨੂੰ ਕਿਸੇ ਨੂੰ ਪੁੱਛਿਆ? ਕੱਲ੍ਹ ਪ੍ਰਧਾਨ ਮੰਤਰੀ ਦੇ ਨਾਲ ਬੈਠੀ ਸੀ। ਕਿਸਾਨ ਜਿਹੜੇ ਕਿ ਇੰਡੀਆ ਦੀ ਰੀੜ੍ਹ ਦੀ ਹੱਡੀ ਹੈ, ਜਿਹੜਾ ਕਿ ਪਟਿਆਲੇ ਦਾ ਵੋਟਰ ਹੈ, ਵੋਟਾਂ ਮੰਗਣ ਆਇਆ ਮੋਦੀ ਤੇ ਉਹਨਾਂ ਲੋਕਾਂ ਨੂੰ ਨਾਕੇ ਲਾ ਕੇ ਬਾਹਰ ਰੱਖਦਾ। ਮੈਂ ਤੁਹਾਨੂੰ ਵੋਟਾਂ ਮੰਗਣ ਆਵਾਂ ਤੇ ਤੁਹਾਡੇ ਨਾਕੇ ਲਾ ਕੇ ਉਹ ਪਰਾਂ ਜਾ ਕੇ ਸਟੇਜ ਤੇ ਬੋਲਣ ਲੱਗ ਜਾਵਾਂ ਦੋ ਕਿਲੋਮੀਟਰ ਦੂਰ, ਇਹ ਤਾਂ ਕੋਈ ਲੋਕਤੰਤਰ ਨਹੀਂ ਹੈ। ਤੁਸੀਂ ਕੱਲ੍ਹ ਦੇਖਿਆ, ਪਟਿਆਲੇ 'ਚ ਦੇਖਿਆ, ਸਾਰੀਆਂ ਸੜਕਾਂ ਤੇ ਨਾਕੇ ਲੱਗੇ ਨੇ ਕਿ ਜ਼ਾਲਮ ਹਾਕਮ ਪੋਲੋ ਗਰਾਊਂਡ 'ਚ ਬੋਲ ਰਿਹਾ ਹੈ ਤੇ ਨਾਲ ਕੌਣ ਬੈਠੀ ਹੈ? ਉਹੀ ਪ੍ਰਨੀਤ ਕੌਰ, ਜਿਹਨੂੰ ਤੁਸੀਂ ਵੀਹ ਸਾਲ ਆਪਣੇ ਸਿਰ ਤੇ ਬਿਠਾ ਕੇ ਰੱਖਿਆ। ਇਹ ਮੁੰਡਿਆਂ ਨੇ ਤਾਂ ਗਲਤੀ ਕੀਤੀ ਹੈ ਦੋ ਸਾਲ ਪਹਿਲਾਂ।